ਤੁਹਾਨੂੰ ਕੀ ਲੱਗਦਾ ਬੂੰਦ ਬੂੰਦ ਹੁਣ ਇਕੱਠੀ ਹੋ ਰਹੀ ਹੈ? ਜਿੰਨੀ ਆਪਣੇ ਮਤਭੇਦ ਲੈ ਕੇ ਤੁਰੇ ਫਿਰਦੇ ਨੇ, ਇੱਕ ਥਾਂ ਇਕੱਠੇ ਹੋ ਰਹੇ ਨੇ।
6 ਤਰੀਕ ਨੂੰ ਬਾਬਾ ਜੀ ਬੈਠੇ ਇੱਥੇ ਆ ਕੇ, ਸਾਨੂੰ 10 ਤਰੀਕ ਨੂੰ ਪਤਾ ਲੱਗਿਆ ਬਾਬਾ ਬਖਸ਼ੀਸ਼ ਹਰੇ 11 ਨੂੰ ਆਏ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਵੀ ਆਪਾਂ ਪੂਰੀ ਸਪੋਰਟ ਦੇਵਾਂਗੇ ਜਿੰਨੀ ਵੀ ਹੋਈ। ਡਿਮਾਂਡਾਂ ਸਹੀ ਹੋਣ, ਲੋਕਾਂ ਨੂੰ ਐਕਸਪਲੋਇਟ ਕਰਨ ਦੀਆਂ ਨਾ ਹੋਣ ਤੇ ਬਾਕੀ ਲੜਿਆ ਇਮਾਨਦਾਰੀ ਨਾਲ ਜਾਵੇ ਤਾਂ ਸਕਸੈਸ ਮਿਲਦੀ ਪਈ ਹੈ ਲੋਕਾਂ
ਇੱਕ ਲਾਈਨਾਂ ਪੜ੍ਹ ਰਿਹਾ ਸੀਗਾ ਮੈਂ ਸਵੇਰੇ ਵੀ, ਉਗਦੇ ਸੂਰਜ ਉਮੀਦਾਂ ਦੇ, ਅਸੀਂ ਪੁੱਤ ਸ਼ਹੀਦਾਂ ਦੇ।
ਕਿ ਇਹ ਸਟਰਗਲ ਜਿੱਤੀ ਆ। ਹੁਣ ਗੱਲ ਤਾਂ ਵੱਡੀ ਇਹ ਹੈ ਕਿ ਵੀ ਇੱਥੋਂ ਤੱਕ ਤਾਂ ਆਪਾਂ ਆ ਗਏ ਆ, ਹਨਾ, ਕਿ ਵੀ ਨਿਸ਼ਾਨਦੇਹੀ ਹੋ ਗਈ ਹੈ, ਰਸਤਾ ਬਣ ਗਿਆ, ਹੁਣ ਅਗਾਂਹ ਰਾਹ ਬਣ ਗਿਆ ਤੇ ਹੁਣ ਅਗਾਂਹ ਹੈ ਕਿ ਇਹਦੀ ਸਾਂਭ ਸੰਭਾਲ ਪ੍ਰੋਪਰ ਹੋ ਜੇ। ਇਹ ਵੀ ਟ੍ਰੈਂਡ ਰਿਹਾ ਆਪਣੇ 'ਚ ਕਿ ਆਪਾਂ ਬਹੁਤ ਜਿਵੇਂ ਠੰਡਾ ਬੁਰਜ ਜਾਂ ਆਪਣਾ ਦਰਸ਼ਨੀ ਡਿਉਢੀ ਸੀ ਤਰਨਤਾਰਨ ਦਾ, ਮਤਲਬ ਮੇਰੀ ਆਪਦੇ ਮਤਲਬ ਪਿਛਲੇ 30-40 ਸਾਲਾਂ 'ਚ ਮੈਂ ਬਹੁਤ ਚੀਜ਼ਾਂ ਖਤਮ ਤੇ ਤਬਾਹ ਹੁੰਦੀਆਂ ਵੇਖੀਆਂ। ਸਰਕਾਰਾਂ ਨੂੰ ਸੰਭਾਲਣੀਆਂ ਚਾਹੀਦੀਆਂ ਆਰਕੀਓਲੋਜੀਕਲ, ਇੱਥੇ ਤਾਂ ਮਤਲਬ ਪੱਤਾ ਨਹੀਂ ਹਿੱਲਣ ਦੇਣਾ ਚਾਹੀਦਾ, ਇੱਟ ਨਹੀਂ ਹਿੱਲਣ ਦੇਣੀ ਚਾਹੀਦੀ। ਕਿ ਇਹ ਪਹਾੜੀ ਆ, ਇਹ ਨਾ ਮਤਲਬ ਨਾਰਮਲ ਬਿਲਡਿੰਗ ਨਹੀਂ ਗੀ, ਪਹਾੜੀ ਨੂੰ ਆਏਂ ਦੀ ਆਏਂ ਰੱਖਣਾ ਜਿਹੜਾ ਇਹ ਆਪਦੇ ਆਪ 'ਚ ਬਹੁਤ ਵੱਡਾ ਚੈਲੰਜ ਆ ਜੀ।
ਸ਼ੁਕਰਾਨਾ ਸਮਾਗਮ ਹੋ ਰਿਹਾ ਰੋਪੜ ਦੀ ਧਰਤੀ ਦੇ ਉੱਤੇ, ਸਿੱਖ ਬਾਰਡਰ ਤੇ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਸੀਗੇ Auzar TV ਦੇ ਉੱਤੇ। ਸਾਡੇ ਨਾਲ ਇਸ ਵਕਤ ਅਜੇਪਾਲ ਸਿੰਘ ਬਰਾੜ ਜੀ ਨੇ, ਗੱਲਬਾਤ ਕਰਾਂਗੇ। ਬਰਾੜ ਸਾਹਿਬ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਨੌਜਵਾਨ ਕਿੰਨੇ ਕੁ ਪਹੁੰਚੇ ਨੇ, ਕਿਉਂਕਿ ਖਾਲਸਾ ਰਾਜ ਦੀ ਹੱਦ ਦੇ ਵਿੱਚ ਖੜੇ ਹੋਏ ਆ, ਖਾਲਸੇ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਸ ਬਾਬਤ ਗੱਲ ਕਰਾਂਗੇ। ਬਰਾੜ ਸਾਹਿਬ, ਪਹਿਲਾਂ ਤਾਂ ਜੋ ਨੌਜਵਾਨ ਸੰਗਤ ਦੂਰ ਦੁਰਾਡੇ ਤੇ ਪਹੁੰਚ ਗਈ, ਉਹਨੂੰ ਕਿਵੇਂ ਦੇਖਦੇ ਹੋ? ਜਿਹੜਾ ਸ਼ੁਕਰਾਨਾ ਸਮਾਗਮ ਹੋ ਰਿਹਾ ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਸੋਹਣਾ ਹੈ ਜੀ, ਚੰਗਾ ਲੋਕਾਂ 'ਚ ਇੱਕ ਜਾਗੀ ਆ ਭਾਵਨਾ ਕਿ ਅਸੀਂ ਵੇਖ ਕੇ ਆਈਏ ਕਿ ਵੀ ਸਾਡੇ ਰਾਜ ਦੀ ਨਿਸ਼ਾਨੀ ਨੂੰ, ਤੇ ਇਹ ਬਹੁਤ ਉਤਸ਼ਾਹਤ ਕਰਨ ਵਾਲੀ ਗੱਲ ਆ, ਚੰਗੀ ਗੱਲ ਆ ਕਿ ਆਉਣਾ ਚਾਹੀਦਾ ਲੋਕਾਂ ਨੂੰ। ਸਗੋਂ ਮੈਂ ਤਾਂ ਕਹਿੰਦਾ ਵੀ ਹੋਰ ਵੀ ਵੱਡੀ ਗਿਣਤੀ 'ਚ ਹੁੰਦੇ, ਪਰ ਚੰਗੀ ਗੱਲ ਆ ਵੀ ਇੱਕ ਵਾਰੀ ਲੀਹ ਪੈ ਜੇ ਫੇਰ ਲੋਕੀ ਆਉਣੇ ਸ਼ੁਰੂ ਹੋ ਜਾਣਗੇ ਇੱਥੇ। ਤੇ ਆਉਣਾ ਦੂਰ ਹੈਗਾ, ਕੁਛ ਠੰਡ ਦਾ ਮੌਸਮ ਹੈਗਾ, ਪਰ ਜਿਸ ਹਿਸਾਬ ਨਾਲ ਸੰਗਤ ਇਕੱਠੀ ਹੋਈ ਹੈ ਵੇਖੋ ਸਾਰੀ ਇੰਨੀ ਠੰਡ ਛੱਡ ਕੇ ਵੀ ਬਹੁਤ ਚੰਗੀ ਗੱਲ ਆ।
ਬਰਾੜ ਸਾਹਿਬ, ਇੱਕ ਇਹ ਵੀ ਕਿਹਾ ਜਾਂਦਾ, ਕਹਿੰਦੇ ਬੂੰਦ ਬੂੰਦ ਕਰਕੇ ਕਹਿੰਦੇ ਸਮੁੰਦਰ ਭਰਦਾ ਹੁੰਦਾ। ਇੱਥੇ ਮੋਰਚਾ ਲੱਗਿਆ, ਮੋਰਚਾ ਫਤਿਹ ਹੋਇਆ, ਸੰਗਤ ਇਕੱਠੀ ਹੋ ਰਹੀ ਹੈ, ਸਮੇਂ ਦੇ ਵਿੱਚ ਹੋਰ ਤਬਦੀਲੀ ਹੋਏਗੀ, ਹੋਰ ਵੀ ਇੱਥੇ ਬੜੀਆਂ ਚੀਜ਼ਾਂ ਬਣਨਗੀਆਂ, ਸਿੱਖ ਸੰਗਤ ਦੂਰ ਦੁਰਾਡੇ ਤੋਂ ਦਰਸ਼ਨ ਕਰਨ ਆਏਗੀ। ਤੁਹਾਨੂੰ ਕੀ ਲੱਗਦਾ ਬੂੰਦ ਬੂੰਦ ਹੁਣ ਇਕੱਠੀ ਹੋ ਰਹੀ ਹੈ? ਜਿੰਨੀ ਆਪਣੇ ਮਤਭੇਦ ਲੈ ਕੇ ਤੁਰੇ ਫਿਰਦੇ ਨੇ, ਇੱਕ ਥਾਂ ਇਕੱਠੇ ਹੋ ਰਹੇ ਨੇ।
ਨਹੀਂ ਵੇਖੋ, ਆਏ ਮੋਰਚੇ ਤਾਂ ਹੁਣ ਲਗਾਤਾਰ ਕਿਸਾਨ ਸੰਘਰਸ਼ ਤੋਂ ਬਾਅਦ ਆਪਾਂ ਵੇਖਿਆ ਕਿ ਚਾਹੇ ਮੱਤੇਵਾੜਾ ਸੀ, ਚਾਹੇ ਜ਼ੀਰਾ ਸੀ, ਫਿਰ ਆਪਾਂ ਜਿਵੇਂ ਘੱਲ ਕਲਾਂ ਲਾਇਆ ਹੋਇਆ ਸੀਗਾ, ਘੱਲ ਖੁਰਦ ਲਾਇਆ ਹੋਇਆ ਸੀ ਜਿਹੜਾ ਮੁੱਦਕੀ ਮੋਰਚਾ, ਉਹ ਹੋਰ ਵੀ ਕਈ ਜਗ੍ਹਾ ਸਟਰਗਲਸ ਜਿਹਦੇ ਜੈਨੂਅਨ ਸਟਰਗਲ ਆ, ਜਿਵੇਂ ਹੁਣ ਇਹ ਵੀ ਬੜੀ ਜੈਨੂਅਨ ਜਿਹੀ ਡਿਮਾਂਡ ਸੀਗੀ, ਬਹੁਤ ਜਲਦੀ ਇਹਦਾ ਇਨਸਾਫ ਮਿਲ ਗਿਆ ਆਪਾਂ ਨੂੰ। ਇਹ ਤਾਂ ਹੁੰਦਾ ਹੀ ਹੈਗਾ ਜੀ, ਇਹ ਤਾਂ ਆਪਾਂ ਵੇਖੋ 6 ਤਰੀਕ ਨੂੰ ਬਾਬਾ ਜੀ ਬੈਠੇ ਇੱਥੇ ਆ ਕੇ, ਸਾਨੂੰ 10 ਤਰੀਕ ਨੂੰ ਪਤਾ ਲੱਗਿਆ ਬਾਬਾ ਬਖਸ਼ੀਸ਼ ਵਾਲੇ 11 ਨੂੰ ਆਏ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਵੀ ਆਪਾਂ ਪੂਰੀ ਸਪੋਰਟ ਦੇਵਾਂਗੇ ਜਿੰਨੀ ਵੀ ਹੋਈ, ਤੁਸੀਂ ਦੱਸੋ ਸਾਨੂੰ। ਹੈ ਆਪਾਂ 13 ਤਰੀਕ ਨੂੰ ਇੱਥੇ ਟੈਂਟ ਟੁੰਟ ਸਭ ਲਗਾ ਲਿਆ ਸੀ, ਸਾਰਾ ਕੁਝ ਕਰ ਲਿਆ ਸੀ। ਮਿਸਲ ਨੇ ਵੀ ਅਸੀਂ ਭਾਗੀਦਾਰੀ ਕੀਤੀ, 5 ਮੈਂਬਰੀ ਕਮੇਟੀ ਬਣੀ। ਮੇਰਾ ਖਿਆਲ 22-23 ਤਰੀਕ ਤੱਕ ਮਸਲਾ ਉਹਨਾਂ ਨੇ ਹੱਲ ਵੀ ਕਰਤਾ ਸੀ। ਉਹਨੂੰ ਸਮਝ ਆ ਗਿਆ ਸੀ ਕਿ ਦਬਾਅ ਬਣੂਗਾ ਹੁਣ ਇੱਥੇ। ਸੋ ਇਹ ਤਾਂ ਜਦੋਂ ਸਟਰਗਲ ਇਸ ਤਰੀਕੇ ਦੀ ਹੋਵੇ ਉਹਦੇ 'ਚ ਦਬਾਅ ਬਾਣੀ ਮਤਲਬ ਬਣ ਜਾਂਦਾ, ਤੇ ਪਰ ਡਿਮਾਂਡਾਂ ਸਹੀ ਹੋਣ, ਹੈ ਲੋਕਾਂ ਨੂੰ ਐਕਸਪਲੋਇਟ ਕਰਨ ਦੀਆਂ ਨਾ ਹੋਣ, ਤੇ ਬਾਕੀ ਲੜਿਆ ਇਮਾਨਦਾਰੀ ਨਾਲ ਜਾਵੇ ਤਾਂ ਸਕਸੈਸ ਮਿਲਦੀ ਪਈ ਹੈ ਲੋਕਾਂ ਨੂੰ।
ਇੱਕ ਲਾਈਨਾਂ ਪੜ੍ਹ ਰਿਹਾ ਸੀਗਾ ਮੈਂ ਸਵੇਰੇ ਵੀ, ਉਗਦੇ ਸੂਰਜ ਉਮੀਦਾਂ ਦੇ, ਅਸੀਂ ਪੁੱਤ ਸ਼ਹੀਦਾਂ ਦੇ। ਇੱਥੇ ਨਜ਼ਰ ਆ ਰਹੇ ਨੇ ਸਾਰੇ ਉਸੇ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ।
ਹਾਂ, ਚੜ੍ਹਦੀ ਕਲਾ 'ਚ ਤਾਂ ਹੈ ਜੀ, ਚੰਗੀ ਗੱਲ ਆ, ਲੋਕਾਂ ਨੂੰ ਖੁਸ਼ੀ ਆ ਕਿ ਇਹ ਸਟਰਗਲ ਜਿੱਤੀ ਆ। ਹੁਣ ਗੱਲ ਤਾਂ ਵੱਡੀ ਇਹ ਆ ਕਿ ਵੀ ਇੱਥੋਂ ਤੱਕ ਤਾਂ ਆਪਾਂ ਆ ਗਏ ਆ, ਹਨਾ, ਕਿ ਵੀ ਨਿਸ਼ਾਨਦੇਹੀ ਹੋ ਗਈ ਆ, ਰਸਤਾ ਬਣ ਗਿਆ, ਹੁਣ ਅਗਾਂਹ ਰਾਹ ਬਣ ਗਿਆ, ਤੇ ਹੁਣ ਅਗਾਂਹ ਹੈ ਕਿ ਇਹਦੀ ਸਾਂਭ ਸੰਭਾਲ ਪ੍ਰੋਪਰ ਹੋ ਜੇ। ਕਿ ਆਪਾਂ ਬਹੁਤ ਮਤਲਬ ਇੱਕ ਇਹ ਵੀ ਟ੍ਰੈਂਡ ਰਿਹਾ ਆਪਣੇ 'ਚ ਕਿ ਆਪਾਂ ਬਹੁਤ ਜਿਵੇਂ ਠੰਡਾ ਬੁਰਜ ਆ ਜਾਂ ਆਪਣਾ ਦਰਸ਼ਨੀ ਡਿਉਢੀ ਸੀ ਤਰਨਤਾਰਨ ਸਾਹਿਬ, ਮਤਲਬ ਮੇਰੀ ਆਪਦੇ ਮਤਲਬ ਪਿਛਲੇ 30-40 ਸਾਲਾਂ 'ਚ ਮੈਂ ਬਹੁਤ ਚੀਜ਼ਾਂ ਖਤਮ ਤੇ ਤਬਾਹ ਹੁੰਦੀਆਂ ਵੇਖੀਆਂ, ਤੇ ਉਵੇਂ ਨਾ ਹੋਵੇ, ਮਤਲਬ ਇਹਨੂੰ ਆਪਾਂ ਸਾਂਭ ਸੰਭਾਲ ਨੈਚੁਰਲ ਕਰ ਸਕੀਏ
ਜੀ। ਮਤਲਬ ਨੈਚੁਰਲ ਕੀਤਾ ਜਾਏ। ਜਿਹੜੇ ਇਤਿਹਾਸਿਕ ਥਾਵਾਂ ਨੇ ਉਹਨਾਂ ਦੇ ਉੱਤੇ ਖਾਸ ਤੌਰ ਤੇ ਐਸਜੀਪੀਸੀ ਨੂੰ ਵੀ ਕਹਿੰਦੇ ਧਿਆਨ ਦੇਣਾ ਚਾਹੀਦਾ ਵੀ ਬਚਾਈਆਂ ਜਾ ਸਕਣ। ਜਿਵੇਂ ਇੱਥੇ ਦੀ ਗੱਲ ਕੀਤੀ ਜਾਵੇ, ਤੁਹਾਨੂੰ ਕੀ ਲੱਗਦਾ ਕਿ ਜਿਵੇਂ ਸਰਕਾਰ ਨੂੰ ਆਪ ਚਾਹੀਦਾ, ਐਸਜੀਪੀਸੀ ਨੂੰ ਆਪ ਚਾਹੀਦਾ, ਇਹ ਚੀਜ਼ਾਂ ਆਪ ਹੀ ਸੰਭਾਲੀਆਂ ਜਾਣ, ਖਾਲਸਾ ਨੂੰ ਆਪ ਇਹ ਸਾਰਾ ਕੁਝ ਕਰਨਾ ਪੈ ਰਿਹਾ?
ਦੇਖੋ ਜੀ, ਇਹ ਨਾ ਆਰਕੀਓਲੋਜੀਕਲ ਸਰਵੇ ਦੀ ਆਰਕੀਓਲੋਜੀਕਲ ਸਾਈਟ ਡਿਕਲੇਅਰ ਹੋਈ ਵੀ ਆ, ਸਰਕਾਰਾਂ ਨੂੰ ਸੰਭਾਲਣੀਆਂ ਚਾਹੀਦੀਆਂ ਆਰਕੀਓਲੋਜੀਕਲ। ਇੱਥੇ ਤਾਂ ਮਤਲਬ ਪੱਤਾ ਨਹੀਂ ਹਿੱਲਣ ਦੇਣਾ ਚਾਹੀਦਾ, ਇੱਟ ਨਹੀਂ ਹਿੱਲਣ ਦੇਣੀ ਚਾਹੀਦੀ। ਤੇ ਇਹ ਪਰ ਇਹ ਜਿੱਡੇ ਵੱਡੇ ਪ੍ਰੋਜੈਕਟਸ ਹੁੰਦੇ ਆ, ਕਿਉਂਕਿ ਇਹ ਪਹਾੜੀ ਆ, ਇਹ ਨਾ ਮਤਲਬ ਨਾਰਮਲ ਬਿਲਡਿੰਗ ਨਹੀਂ ਗੀ, ਪਹਾੜੀ ਨੂੰ ਆਏਂ ਦੀ ਆਏਂ ਰੱਖਣਾ ਜਿਹੜਾ ਇਹ ਆਪਦੇ ਆਪ 'ਚ ਬਹੁਤ ਵੱਡਾ ਚੈਲੰਜ ਆ, ਕਿਉਂਕਿ ਆਸੇ-ਪਾਸੇ ਵੇਖੋ ਸਾਰਾ ਕੁਝ ਢਹਿ ਢੇਰੀ ਹੋ ਚੁੱਕਿਆ, ਇੱਥੋਂ ਦਾ ਮੌਸਮ ਵੀ ਬਦਲ ਚੁੱਕੇ ਆ, ਦਰਿਆ ਦੀ ਮਾਰ ਵੀ ਆ, ਸੜਕ ਦੀ ਮਾਰ ਵੀ ਆ, ਫਿਰ ਦੂਜੇ ਪਾਸੇ ਫੈਕਟਰੀ ਬਣ ਗਈ ਆ, ਇਹ ਸਾਰਾ ਕੁਝ ਹੁੰਦੇ ਹੋਏ ਆਪਣੇ ਤੇ ਬਹੁਤ ਪ੍ਰੈਸ਼ਰ ਹੈ ਇੱਥੇ। ਤੇ ਉਹਦੇ ਵਾਸਤੇ ਇਹ ਹੈ ਕਿ ਸਰਕਾਰ, ਸਿੱਖਾਂ ਦੀਆਂ ਸੰਸਥਾਵਾਂ, ਕੁਛ ਜ਼ਰੂਰੀ ਨਹੀਂ ਐਸਜੀਪੀਸੀ ਹੋਵੇ, ਕੋਈ ਹੋਰ ਵੀ ਟਰਸਟਸ ਹੋਣ, ਲੋਕਲ ਲੋਕ ਇੱਥੋਂ ਦੇ ਜਿਹੜੇ ਇਸ ਪਿੰਡ ਦੇ ਸਰਪੰਚ ਆ ਜਾਂ ਕੁਛ, ਉਹ ਸਾਰੇ ਮਿਲ ਕੇ ਇੱਕ ਸਾਂਭ ਸੰਭਾਲ ਕਰਨਗੇ ਤਾਂ ਫੇਰ ਹੀ ਕੋਈ ਪੋਜ਼ਿਟਿਵ ਇੱਕ ਰਿਜ਼ਲਟ ਮਿਲੂਗਾ।
ਇੱਥੇ ਮੋਰਚਾ ਜਿੱਤਿਆ, ਸਿੱਖ ਸੰਗਤ ਇਕੱਠੀ ਹੋਈ, ਇਕੱਤਰ ਹੋਈ, ਤਾਂ ਮੋਰਚਾ ਫਤਿਹ ਹੋਇਆ, ਸਮਾਗਮ ਹੋ ਰਿਹਾ। ਤੁਹਾਨੂੰ ਕੀ ਲੱਗਦਾ ਵੀ ਹੋਰ ਵੀ ਬਹੁਤ ਸਾਰੇ ਮੋਰਚੇ ਲੱਗਦੇ ਨੇ, ਬੰਦੀ ਸਿੰਘਾਂ ਨੂੰ ਲੈ ਕੇ ਅਜੇ ਤੱਕ ਲੱਗਿਆ ਹੋਇਆ ਕੌਮੀ ਇਨਸਾਫ ਮੋਰਚਾ, ਨੋ ਡਾਊਟ ਕਿ ਉਹ ਤਰੱਕੀ ਵਾਲੇ ਵੀ ਜਾ ਰਹੇ ਨੇ, ਉਹਨਾਂ ਨੂੰ ਕਈ ਜਿਹੜੇ ਸਿੰਘ ਨੇ ਉਹਨਾਂ ਦੀਆਂ ਪੈਰੋਲ ਹੋ ਰਹੀਆਂ ਨੇ, ਕਈਆਂ ਦੀਆਂ ਉਹ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਵਿੱਚ ਵੀ ਸਰਕਾਰਾਂ ਨੂੰ ਦੇਖਣਾ ਚਾਹੀਦਾ ਮੋਰਚੇ ਲੱਗਣ ਨਾ, ਪਹਿਲਾਂ ਹੀ ਮੰਗਾਂ ਮੰਨ ਲਈਆਂ ਜਾਣ?
ਦੇਖੋ, ਜੈਨੂਅਨ ਸਰਕਾਰਾਂ 'ਚ ਮੋਰਚੇ ਤਾਂ ਲੱਗਣੇ ਨਹੀਂ ਚਾਹੀਦੇ ਹਨਾ, ਜੈਨੂਅਨ ਡਿਮਾਂਡ ਤਾਂ ਵੈਸੇ ਮੰਨੀ ਜਾਣੀ ਚਾਹੀਦੀ ਆ, ਮੋਰਚੇ ਤੱਕ ਗੱਲ ਹੀ ਕਿਉਂ ਜਾਵੇ। ਪਰ ਜੇ ਮੋਰਚੇ ਲੱਗਦੇ ਵੀ ਆ ਤਾਂ ਤੁਸੀਂ ਇੱਕ ਮੋਰਚੇ ਨੂੰ ਦੂਜੇ ਮੋਰਚੇ ਨਾਲ ਕੰਪੇਅਰ ਨਹੀਂ ਕਰ ਸਕਦੇ। ਦੇਖੋ, ਕੁਝ ਚੈਲੰਜਸ ਵੱਡੇ ਆ, ਟੀਚੇ ਵੱਡੇ ਆ, ਲੜਾਈ ਵੱਡੀ ਆ। ਆਪਾਂ ਕਹੀਏ ਵੀ ਉਹ ਨਹੀਂ ਹੋਇਆ, ਆ ਹੋ ਗਿਆ ਹਨਾ, ਕੋਈ ਟੀਚੇ ਛੋਟੇ ਹੁੰਦੇ ਆ।
ਠੀਕ ਹੈ ਨਾ, ਸੌਖੇ ਹੱਲ ਹੋਣ ਵਾਲੇ ਹੁੰਦੇ ਆ। ਸੋ ਉਹ ਸਾਰਿਆਂ ਨੂੰ ਆਪਾਂ ਇੱਕ ਇੱਕ ਮਾਪਦੰਡ ਨਾਲ ਨਹੀਂ ਖਿੱਚ ਸਕਦੇ। ਇਹ ਨਹੀਂ ਹੁੰਦਾ ਕਿ ਵੀ ਮੋਰਚੇ ਨੇ ਸਾਰੇ ਆਪਦੇ ਉਹਨੇ ਨਹੀਂ ਆਪਦਾ ਸਫਲਤਾ ਹਾਸਲ ਕੀਤੀ ਤਾਂ ਲੋਕਾਂ ਦੇ ਵਿੱਚ ਕੋਈ ਕਮੀ ਸੀ ਜਾਂ ਲੋਕੀ ਸਟਰਗਲ ਨਹੀਂ ਕਰ ਸਕੇ, ਤੇ ਇੱਕ ਨੇ ਹਾਸਲ ਕਰ ਲਈ ਤਾਂ ਸਾਰੇ ਸਹੀ ਸੀਗੇ। ਉਹਦੇ ਟੀਚਿਆਂ ਦੀ ਗੱਲ ਆ, ਹਾਲਾਤਾਂ ਦੀ ਗੱਲ ਆ, ਬਹੁਤ ਕੁਛ ਆ। ਹੁਣ ਬੰਦੀ ਸਿੰਘਾਂ ਵਾਲਾ ਜਿਹੜਾ ਸਾਰਾ ਮਸਲਾ ਹੈ, ਇਹ ਬਹੁਤ ਵੱਡਾ ਚੈਲੰਜ ਆ, ਠੀਕ ਹੈ, ਕਿਉਂਕਿ ਆਪਾਂ ਇਹ ਵੀ ਨਹੀਂ ਚਾਹੁੰਦੇ ਵੀ ਸਾਡੇ ਬੰਦੀ ਸਿੰਘਾਂ ਨੂੰ ਨਮੋਸ਼ੀ ਹੋਵੇ, ਮਾਫੀਆਂ ਦੀਆਂ ਚਿੱਠੀਆਂ ਲਿਖ ਲਿਖ ਕੇ ਆਉਣ। ਆਪਾਂ ਸਾਵਰਕਰ ਵਰਗੇ ਬੰਦੀ ਸਿੰਘ ਵੀ ਨਹੀਂ ਚਾਹੁੰਦੇ। ਤਾਂ ਸਾਡੀ ਸਟਰਗਲ ਬਹੁਤ ਡਿਫਰੈਂਟ ਹੈਗੀ, ਉਹ ਇੱਕ ਪੋਲੀਟੀਕਲ ਸਟਰਗਲ ਹੈਗੀ ਆ ਤੇ ਉਹ ਲੰਬੀ ਲੜਾਈ ਹੋ ਸਕਦੀ ਆ। ਸੋ ਆਪਾਂ ਨੂੰ ਉਹਦੇ ਤੇ ਵੀ ਇਹ ਨਹੀਂ ਕਿ ਆਪਾਂ ਉਤਸ਼ਾਹਤ ਨਾ ਹੋਈਏ, ਆਪਾਂ ਨਮੋਸ਼ੀ ਚ ਆ ਜਾਈਏ, ਆਪਾਂ ਕਹੀਏ ਨਹੀਂ ਜੀ ਆਹ ਤਾਂ ਹੋਇਆ ਨਹੀਂ, ਤੇ ਦੂਜੇ ਪਾਸੇ ਆਪਾਂ ਇਹ ਸੋਚੀਏ ਕਿ ਵੀ ਇਹ ਸਟਰਗਲ ਤਾਂ ਦੂਜੀ ਜਿੱਤੇਗੀ। ਹਰ ਇੱਕ ਸਟਰਗਲ ਦਾ ਆਪਦਾ ਆਪਦਾ ਰੰਗ, ਰੂਪ, ਸ਼ੇਪ, ਉਹਦਾ ਟਾਰਗੇਟ ਕੀ ਆ, ਉਹ ਵੱਖਰੇ ਵੱਖਰੇ ਹੋਣਗੇ ਤੇ ਉਹ ਵੱਖਰੇ ਟਾਰਗੇਟਸ ਦੇ ਹਿਸਾਬ ਨਾਲ ਹੀ ਉੱਥੇ ਸਕਸੈਸ, ਮਤਲਬ ਸਫਲਤਾ ਜਿਹੜੀ ਹੈ ਨਾ, ਉਹ ਜ਼ਰੂਰੀ ਨਹੀਂ ਕਿ ਵੀ ਉਸ ਲੋਕਾਂ ਦੀ ਸਿੰਸੈਰਿਟੀ ਜਾਂ ਉਹਨਾਂ ਦੀ ਕਾਬਲੀਅਤ ਦਾ ਕੋਈ ਮਾਪਦੰਡ ਹੁੰਦਾ। ਜੇ ਨਹੀਂ ਵੀ ਸਕਸੈਸਫੁਲ ਹੋਏ ਤਾਂ ਜੇ ਉਹਨਾਂ ਨੇ ਸਟਰਗਲ ਸਹੀ ਕੀਤੀ, ਆਪਾਂ ਨੂੰ ਉਸ ਨੂੰ ਮੰਨਣਾ ਚਾਹੀਦਾ।
ਡਾਕਟਰ ਸਾਹਿਬ, ਅੱਗੇ ਰੋਡ ਮੈਪ ਕੀ ਹੋਏਗਾ? ਅੱਜ ਸਮਾਗਮ ਹੋ ਜਾਏਗਾ ਸ਼ੁਕਰਾਨਾ, ਅੱਗੇ ਫਿਰ ਕਿਸ ਤਰ੍ਹਾਂ ਸਾਰੀ ਚੀਜ਼ ਨੂੰ ਦੇਖਿਆ ਜਾਏਗਾ, ਕਿਵੇਂ ਅੱਗੇ ਰਾਹ ਬਣਾਇਆ ਜਾਏਗਾ, ਕਿਵੇਂ ਇਸ ਨੂੰ ਸਾਰੇ ਪਹਾੜ ਨੂੰ ਜਿਹੜਾ ਕਵਰ ਕੀਤਾ ਜਾਏਗਾ, ਉਹਦਾ ਰੋਡ ਮੈਪ ਕੀ ਹੋਏਗਾ?
ਦੇਖੋ, ਆਪਣਾ ਟੀਚਾ ਬਹੁਤ ਸਾਫ਼ ਸੀ। ਇੱਥੇ ਆਪਾਂ ਲੱਗੀ ਵੀ ਸੀਗੇ ਆਪਣੇ ਟਾਰਗੇਟਸ ਕਿ ਵੀ ਪਹਿਲਾਂ ਇਹ ਕਿ ਇਹਦੀ ਨਿਸ਼ਾਨਦੇਹੀ ਹੋ ਜੇ, ਸੈਕਿੰਡ ਹੈ ਇਹਨੂੰ ਰਾਹ ਮਿਲ ਜੇ ਇੱਕ ਪ੍ਰੋਪਰ, ਠੀਕ ਹੈ ਜੀ। ਤੀਜਾ ਮੇਨ ਗੱਲ ਸੀਗੀ, ਆਪਾਂ ਜੋ ਚਾਹੁੰਦੇ ਸੀਗੇ ਉਹ ਇਹ ਸੀਗਾ ਕਿ ਵੀ ਇਹਦੀ ਸਾਂਭ ਸੰਭਾਲ ਕਿਸੇ ਸਹੀ ਜਥੇਬੰਦੀ ਨੂੰ ਦੇ ਦਿੱਤੀ ਜਾਵੇ। ਸੋ ਆਪਾਂ ਨਿਸ਼ਾਨਦੇਹੀ ਕਰਵਾ ਲਈ ਆ, ਰਾਹ ਬਣਨਾ ਸ਼ੁਰੂ ਹੋ ਗਿਆ ਬਾਹਰ, ਬੇਰੋਕ ਟੋਕ ਜਿਹੜਾ ਰਾਹ ਹੈਗਾ। ਸੋ ਇਹ 90% ਕੰਮ ਇਹ ਸੀ। ਹੁਣ ਜੇ 5-10% ਕੰਮ ਹੋਰ ਆ, ਉਹ ਸਾਂਭ ਸੰਭਾਲ ਲੋਕ ਬਹੁਤ ਸਿਆਣੇ ਲੋਕ ਹੈਗੇ ਆ ਆਪਣੇ ਕੋਲੇ ਪੰਥ 'ਚ, ਉਹਨਾਂ ਨੂੰ ਸੰਭਾਲ ਲੈਣਗੇ ਜੀ, ਕੋਈ ਗੱਲ ਨਹੀਂ ਕਿ ਦਿੱਕਤ ਆਊਗੀ। ਸਰਕਾਰ ਤੇ ਵੀ ਮੇਰੇ ਖਿਆਲ ਲੋਕਲ ਤੇ ਪ੍ਰੈਸ਼ਰ ਪਊਗਾ, ਪਰ ਮੈਂ ਫੇਰ ਵੀ ਇਹ ਕਹਿੰਦਾ ਕਿ ਲੋਕਲ ਬੰਦੇ ਜਿਹੜੇ ਹੈਗੇ ਆ ਨਾ ਇੱਥੇ, ਉਹਨਾਂ ਨੂੰ ਇਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ। ਬਾਹਰੋਂ ਕੋਈ ਮੇਰੇ ਵਰਗਾ ਆ ਗਿਆ, ਕੋਈ ਹੋਰ ਆ ਗਿਆ, ਉਹ ਕਿੰਨਾ ਕੁ ਆ ਜਾਊਗਾ ਇੱਥੇ, ਹੈ ਨਾ? ਇੱਕ ਸਟਰਗਲ 'ਚ ਆਪਾਂ ਆ ਸਕਦੇ ਹਾਂ, ਉਸ ਤੋਂ ਬਾਅਦ ਆਪਾਂ ਨਹੀਂ ਆਵਾਂਗੇ। ਇਹਨਾਂ ਲੋਕਾਂ ਨੂੰ ਇੱਥੇ ਪਾਵਰ ਹੋਣੀ ਚਾਹੀਦੀ ਆ, ਉਹ ਵਿੱਚ ਇਨਵੋਲਵ ਹੋਵੇ, ਸਰਕਾਰ ਵੀ ਉਹਨਾਂ ਤੋਂ ਸਲਾਹ ਲਵੇ, ਸਿੱਖਾਂ ਦੀ ਵੀ ਜੇ ਕੋਈ ਸੰਸਥਾ ਹੈਗੀ ਆ, ਚਾਹੇ SGPC ਆ ਜਾਂ ਕੇਂਦਰੀ ਸਿੰਘ ਸਭਾ ਜਾਂ ਕੋਈ ਹੋਰ ਟਰਸਟ ਆ, ਉਹ ਉਹਨਾਂ ਤੋਂ ਸਲਾਹ ਲੈਣ ਤੇ ਇਹਦੀ ਸਾਂਭ ਸੰਭਾਲ ਕਰਨ।
ਹੋਰ ਵੀ ਕੋਈ ਇਤਿਹਾਸਿਕ ਚੀਜ਼ਾਂ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਹੋਰਾਂ ਨਾਲ, ਮਾਤਾ ਜਿੰਦਾ ਕੌਰ ਜੀ ਨਾਲ, ਮਹਾਰਾਜਾ ਦਲੀਪ ਸਿੰਘ ਹੋਰਾਂ ਦੇ ਨਾਲ ਜੁੜੀਆਂ ਹੋਈਆਂ ਕੋਈ ਚੀਜ਼ਾਂ ਇੱਥੇ ਇਤਿਹਾਸਿਕ ਲਿਆ ਕੇ ਜੋ ਬਾਹਰਲੇ ਮੁਲਕਾਂ ਦੇ ਵਿੱਚ ਪਈਆਂ ਹੋਈਆਂ ਨੇ, ਉਹ ਇੱਥੇ ਲਾਈਆਂ ਜਾਣ।
ਦੇਖੋ, ਇੱਥੇ ਉਹਦੇ ਇਲਾਵਾ ਵੀ ਨਾ ਪ੍ਰਿੰਸੀਪਲ ਗੁਰਬਖਸ਼ ਸਿੰਘ ਨੇ ਇਹਦੇ ਤੇ ਬਹੁਤ ਕੰਮ ਕੀਤਾ ਸੀ, ਜਿਨ੍ਹਾਂ ਨੇ ਜਗ੍ਹਾ ਲੱਭੀ ਸੀਗੀ ਪਹਿਲਾਂ, ਠੀਕ ਹੈ।
ਜੀ ਜੀ।
ਉਹਨਾਂ ਨੇ ਬਹੁਤ ਮਿਹਨਤ ਕਰਕੇ ਜਗ੍ਹਾ ਲੱਭੀਆਂ ਸੀ ਪੈਦਲ ਤੁਰ ਤੁਰ ਕੇ। ਉਹਨਾਂ ਨੇ ਹੋਰ ਵੀ ਬੜੀਆਂ ਜਗ੍ਹਾ ਲੱਭੀਆਂ ਸੀ। ਇੱਥੇ ਹੀ ਉਹਨਾਂ ਨੇ ਇਸ ਏਰੀਆ 'ਚ ਕੁਛ ਛਾਉਣੀਆਂ ਸਿੱਖਾਂ ਦੀਆਂ, ਠੀਕ ਹੈ, ਕੁਛ ਗੁਫਾਵਾਂ, ਉਹ ਸਾਰੀਆਂ ਈਅਰ ਮਾਰਕ ਕੀਤੀਆਂ। ਮੇਰਾ ਖਿਆਲ ਲੋਕਲ ਲੋਕਾਂ ਨੂੰ ਚਾਹੀਦਾ ਕਿ ਵੀ ਹੁਣ ਕਿਉਂਕਿ ਇੱਕ ਮਾਹੌਲ ਬਣਿਆ ਹੋਇਆ ਤੇ ਇਹਦੇ ਵਿੱਚ ਉਹਨਾਂ ਜਗ੍ਹਾ ਦੀ ਸਾਂਭ ਸੰਭਾਲ ਦਾ ਕੋਈ ਟੀਚਾ ਮਿੱਥ ਲੈਣ। ਤੇ ਸਰਕਾਰਾਂ ਜਦੋਂ ਇੰਨਾ ਕੁ ਪ੍ਰੈਸ਼ਰ ਪੈਂਦਾ ਹੈ ਨਾ, ਸਰਕਾਰ ਦੀ ਵੀ ਕੋਸ਼ਿਸ਼ ਹੁੰਦੀ ਹੈ, ਲੋਕਲ ਜਿਹੜੇ ਲੀਡਰ ਹੋਣਗੇ ਉਹਨਾਂ ਨੂੰ ਵੀ ਹੋਊਗਾ, ਚਾਰ ਵੋਟਾਂ ਦਾ ਲਾਲਚ ਹੋਊਗਾ, ਉਹ ਵੀ ਪਹੁੰਚਣਗੇ, ਹਨਾ, ਹੱਲ ਹੋ ਜਾਊਗਾ ਇਸ ਟਾਈਮ। ਪਰ ਇਹ ਦਬਾਅ ਆਪਣੇ ਭਾਰਤ 'ਚ ਨਾ ਮੋਟਾ ਮੋਟਾ ਇਹ ਜਿਹੜਾ ਇੱਧਰ ਖਿੱਤਾ ਹੈ ਨਾ, ਇਹ ਇੱਥੇ ਦਾ ਜਿਹੜਾ ਆ ਕੇ ਧੌਣ ਤੇ ਗੋਡਾ ਧਰ ਲੈਂਦਾ ਉਹਦਾ ਕੰਮ ਹੋ ਜਾਂਦਾ, ਦੂਜੇ ਦਾ ਨਹੀਂ ਹੁੰਦਾ ਹੁੰਦਾ।
ਜੀ ਜੀ ਬਹੁਤ
ਕਚਹਿਰੀਆਂ 'ਚ ਤਾਂ ਬਹੁਤ ਦੇਰ ਤੋਂ ਤੁਰੇ ਫਿਰਦੇ ਸੀਗੇ।
ਹੂੰ ਹੂੰ
ਸੋ ਇਹ ਹੁਣ ਮੌਕਾ, ਮਾਹੌਲ ਆ, ਹੁਣ ਇਹ ਕਰ ਲੈਣਾ ਚਾਹੀਦਾ।
ਜੀ ਜੀ ਬਹੁਤ ਸ਼ੁਕਰੀਆ। ਅਜੇ ਪਾਲ ਬਰਾੜ ਸਾਡੇ ਨਾਲ ਸੀ, ਗੱਲਬਾਤ ਕਰਦੇ ਸੀਗੇ। ਤਾਂ ਇੱਥੇ ਜਿਹੜੀ ਅੱਜ ਸ਼ੁਕਰਾਨਾ ਸਮਾਗਮ ਹੋ ਰਿਹਾ ਉਸ ਦੇ ਵਿੱਚ ਸ਼ਿਰਕਤ ਕੀਤੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਚੀਜ਼ਾਂ ਹੋ ਜਾਣਗੀਆਂ, 90% ਕਹਿੰਦੇ ਕੰਮ ਹੋ ਚੁੱਕਿਆ, 10% ਰਹਿ ਗਿਆ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਏਗਾ। ਵੀਡੀਓ ਸਹਿਯੋਗ ਦੇ ਰਹੇ ਸੀ ਹਰੀਸ਼, ਧੰਨਵਾਦ।